ਕਿਆ ਮੋਗੇ ਵਾਲੇ
ਜਿੰਦਾਬਾਦ, ਜਿੰਦਾਬਾਦ! ਸਰਕਾਰਾਂ ਤੋਂ ਨਾ ਖਹਿ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਤੋਂ ਨਾ ਖਹਿ ਕਰੋ, ਆਪਣੀ ਰਾਖੀ ਆਪ ਕਰੋ। ਆਪਣੀ ਰਾਖੀ ਦੀ ਕਰੋ ਤਿਆਰੀ। ਲੋਕ ਘੋਲ ਨਹੀਂ ਥੰਮਣਗੇ, ਲੋਕ ਘੋਲ ਨਹੀਂ ਥੰਮਣਗੇ। ਕਿਸਾਨਾਂ ਮਜ਼ਦੂਰਾਂ ਮੁਲਾਜ਼ਮਾਂ ਦਾ ਏਕਾ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੇਰਾ ਬਾਬਾ ਨਾਨਕ ਨੂੰ ਕਾਫਲਾ ਜਾ ਰਿਹਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਅੱਜ ਬਰਨਾਲੇ ਜ਼ਿਲ੍ਹੇ ਵੱਲੋਂ ਡੇਰਾ ਬਾਬਾ ਨਾਨਕ ਗੁਰਦਾਸਪੁਰ ਨੂੰ ਹੜ੍ਹ ਪੀੜਤਾਂ ਲਈ ਲਗਭਗ 2 ਦਰਜਨ ਟਰਾਲੀਆਂ ਕਣਕ ਅਚਾਰ ਲੈ ਕੇ ਅੱਜ ਜਾ ਰਹੇ ਹੈ ਤੇ ਸੂਬਾ ਆਗੂ ਜਨਕ ਸਿੰਘ ਭਟਾਲ ਤੇ ਹਰਦੀਪ ਸਿੰਘ ਟੱਲੇਵਾਲ ਤੇ ਜ਼ਿਲ੍ਹੇ ਤੇ ਬਲਾਕ ਬਰਨਾਲਾ ਦੀ ਅਗਵਾਈ 'ਚ ਇਹ ਜਥਾ ਜਾ ਰਿਹਾ ਹੈ। ਹੁਣ ਮੈਂ ਤੁਹਾਡੀ ਗੱਲ ਕਰਾਉਣਾ ਹੈ ਜਨਕ ਸਿੰਘ ਭਟਾਲ ਜੀ, ਜਿਹਦੀ ਇਹਨਾਂ ਦੀ ਅਗਵਾਈ ਤੇ ਹਰਦੀਪ ਸਿੰਘ ਟੱਲੇਵਾਲ ਦੀ ਅਗਵਾਈ ਜਿਨ੍ਹਾਂ ਦੀ ਜਾ ਰਿਹਾ ਹੈ।
ਹਾਂਜੀ ਪ੍ਰਧਾਨ ਜੀ।
ਅੱਜ ਜ਼ਿਲ੍ਹਾ ਬਰਨਾਲੇ ਚੋਂ ਡੇਰਾ ਬਾਬਾ ਨਾਨਕ ਨੂੰ ਜਿਹੜਾ ਸਮੱਗਰੀ ਦਾ ਜਥਾ ਹੈ, ਤਕਰੀਬਨ 2 ਦਰਜਨ ਟਰਾਲੀਆਂ ਅੱਜ ਇੱਥੋਂ 9 ਵਜੇ ਰਵਾਨਾ ਕਰ ਰਹੇ ਹਾਂ। ਅਸੀਂ 6, 7, 8 ਤਰੀਕ ਨੂੰ ਪਹਿਲਾਂ ਪੰਜਾਬ ਦੀ ਟੀਮ ਨੇ ਉਹ ਸਾਰੇ ਹਲਕੇ ਦਾ ਦੌਰਾ ਕੀਤਾ। ਉਦੋਂ ਬਾਅਦ ਸਾਰੇ ਪੰਜਾਬ ਦੇ ਲੋਕਾਂ ਨੂੰ ਸੱਦਾ ਦਿੱਤਾ ਕਿ ਉਹਨਾਂ ਭਰਾਵਾਂ ਦੀ ਮਦਦ ਕੀਤੀ ਜਾਵੇ। ਅਸੀਂ ਸਾਰੇ ਪੰਜਾਬ ਵੱਲੋਂ ਜਿਹੜਾ ਰਾਸ਼ਨ ਹੈ ਇਕੱਠਾ ਕੀਤਾ ਹੈ ਤੇ ਜਿਹੜੇ ਪੀੜਤ ਲੋਕ ਹੈ ਉਹਨਾਂ ਨੂੰ ਚਾਰ ਥਾਵਾਂ ਦੇ ਉੱਤੇ ਵੰਡਿਆ। ਉਹਨਾਂ ਚਾਰ ਥਾਵਾਂ ਦੇ ਉੱਤੇ ਅਸੀਂ ਪਹਿਲਾਂ ਸੋਚਿਆ ਕਿ ਉਹਨਾਂ ਦੇ ਚੁੱਲ੍ਹੇ ਚੱਲਦੇ ਕਰੀਏ, ਉਦੋਂ ਬਾਅਦ ਉਹਨਾਂ ਦੇ ਪਸ਼ੂਆਂ ਦਾ ਚਾਰਾ ਲੈ ਕੇ ਜਾਈਏ, ਉਦੋਂ ਬਾਅਦ ਉਹਨਾਂ ਦੀ ਜ਼ਮੀਨ ਪੱਧਰ ਕਰਨ ਦੇ ਲਈ 5000 ਟਰੈਕਟਰ ਲੈ ਕੇ ਜਾਈਏ ਕਿ ਉਹਨਾਂ ਦੀ ਕਣਕ ਬੀਜਣ ਤੋਂ ਬਾਅਦ ਜਦੋਂ ਉਹਨਾਂ ਦੇ ਖੇਤਾਂ 'ਚ ਹਰਿਆਲੀ ਹੋ ਗਈ ਤਾਂ ਸਰਕਾਰ ਨੂੰ ਇਸ ਗੱਲ ਲਈ ਮਜਬੂਰ ਕਰੀਏ ਕਿ ਉਹਨਾਂ ਦੇ ਜਿਹੜੇ ਬੰਨ੍ਹ ਹੈ ਉਹ ਪੱਕੇ ਕੀਤੇ ਜਾਣ, ਤਾਂ ਕਿ ਆਈ ਸਾਲ ਜਿਹੜੇ ਉਹਨਾਂ ਲੋਕਾਂ ਦਾ ਉਜਾੜਾ ਹੁੰਦਾ ਹੈ ਉਹ ਉਜਾੜਾ ਨਾ ਹੋਵੇ। ਕਿਉਂਕਿ ਅਸੀਂ ਇਹ ਸੋਚਿਆ ਕਿ ਪੰਜਾਬ ਸਰਕਾਰ ਨੇ ਜਿਹੜਾ ਵਾਅਦਾ ਕੀਤਾ ਹੈ ਵੀ ਅਸੀਂ 20,000 ਦੇਵਾਂਗੇ, ਇਹ ਤਾਂ ਜੇ ਐਂ ਕਹਿਣਾ ਹੋਵੇ ਉਹਨਾਂ ਦਾ ਖਰਚ ਪੂਰਾ ਕਰਨ ਦੀ ਵੀ ਗੱਲ ਨਹੀਂ ਹੈ। ਜੇ ਸੈਂਟਰ ਸਰਕਾਰ ਦੀ ਗੱਲ ਕਰੀਏ, 1600 ਕਰੋੜ ਰੁਪਈਆ ਪਹਿਲਾਂ ਦਿੱਤਾ ਹੈ ਤੇ 550 ਕਰੋੜ ਰੁਪਈਆ ਹੁਣ ਦੇਣ ਦੀ ਗੱਲ ਕਰਦੇ ਹੈ। ਪਰ ਅਸੀਂ ਸਮਝਦੇ ਹਾਂ ਕਿ ਨਾ ਸੈਂਟਰ ਸਰਕਾਰ ਨੇ ਕੁਝ ਦੇਣਾ ਹੈ, ਨਾ ਪੰਜਾਬ ਸਰਕਾਰ ਨੇ ਕੁਝ ਦੇਣਾ ਹੈ। ਪੰਜਾਬ ਸਰਕਾਰ ਨੇ ਇਸ ਕਰਕੇ ਨਹੀਂ ਦੇਣਾ ਕਿ 12,500 ਕਰੋੜ ਰੁਪਈਆ ਜਿਹਦਾ ਰਾਮ ਰੌਲਾ ਪਿਆ ਹੋਇਆ ਹੈ, ਜਿਹੜਾ ਇਸ ਫੰਡ ਵਾਸਤੇ ਰਿਹਾ ਹੈ। ਇਹਨਾਂ ਦੇ ਮੰਤਰੀ ਬੋਲੀ ਜਾਂਦੇ ਹੈ ਕਿ ਸਾਡੀਆਂ ਕਿਤਾਬਾਂ ਦੇ ਵਿੱਚ 12,000 ਕਰੋੜ ਰੁਪਈਆ ਹੈਗਾ, ਪਰ ਖਜ਼ਾਨੇ 'ਚ ਹੈ ਨਹੀਂ। ਦੇਖੋ, ਕਹੀ ਕਮਾਲ ਦੀ ਗੱਲ ਹੈ। ਤੇ ਪੰਜਾਬ ਦੀ ਸਰਕਾਰ ਜਿਹਨੇ ਸਾਰਿਆਂ ਦੇ ਹਿਸਾਬ ਕਿਤਾਬ ਰੱਖਣੇ ਹੁੰਦੇ ਹੈ, ਆਪਦਾ ਹਿਸਾਬ ਕਿਤਾਬ ਕਿਹੋ ਜਿਹਾ ਹੈ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਉਹਨਾਂ ਕਿਸੇ ਨੇ ਵੀ ਉਹਨਾਂ ਲੋਕਾਂ ਦੀ ਬਾਂਹ ਨਹੀਂ ਫੜਨੀ। ਇਸ ਕਰਕੇ ਅਸੀਂ ਆਪਣੀ ਜਥੇਬੰਦੀ ਨੇ ਇਹ ਸੋਚਿਆ, ਸਾਰੇ ਪ੍ਰੋਗਰਾਮ ਅਸੀਂ ਕੈਂਸਲ ਕਰਤੇ। ਅਸੀਂ ਬਰਨਾਲੇ ਦੇ ਵਿੱਚ 14 ਤਰੀਕ ਨੂੰ ਵੱਡੀ ਰੈਲੀ ਕਰਨੀ ਸੀ, ਉਹ ਵੀ ਕੈਂਸਲ ਕਰਤੀ। ਬਾਕੀ ਵੀ ਜਿਹੜੀਆਂ ਗੱਲਾਂ ਤੇ ਘੋਲ ਕਰਨੀ ਸੀ, ਉਹ ਸਾਰੇ ਕੈਂਸਲ ਕਰਤੇ। ਕੈਂਸਲ ਕਰਨ ਦਾ ਮਕਸਦ ਇੱਕੋ ਇੱਕ ਹੈ ਕਿ ਅੱਜ ਸਾਡੇ ਬਰਾਬਰ ਦੇ ਭਰਾ ਹੈ ਜਿਹੜੇ, ਉਹ ਸਾਰੇ ਪੀੜਤ ਹੈ, ਉਹਨਾਂ ਦੀ ਪੀੜ ਵੰਡਾਉਣ ਦੇ ਲਈ, ਉਹਨਾਂ ਨੂੰ ਬਰਾਬਰ ਖੜੇ ਕਰਨ ਦੇ ਲਈ ਅਸੀਂ ਉੱਥੇ ਜਾ ਰਹੇ ਹਾਂ। ਇਸ ਕਰਕੇ ਅੱਜ ਸਹੀ 9:30 ਵਜੇ ਜਿਹੜਾ ਜਥਾ ਹੈ ਇੱਥੋਂ ਰਵਾਨਾ ਕੀਤਾ ਜਾਊਗਾ।
ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਆਪਣੀ ਰਾਖੀ ਦੀ ਕਰੋ ਤਿਆਰੀ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਕਿਸਾਨਾਂ ਮਜ਼ਦੂਰਾਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਮਜ਼ਦੂਰਾਂ ਮੁਲਾਜ਼ਮਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਰਾਖੀ ਆਪ ਕਰੋ, ਸਰਕਾਰਾਂ ਤੋਂ ਨਾ ਚਾਹ ਕਰੋ,
ਆਪਣੀ ਰਾਖੀ ਆਪ ਕਰੋ।
ਆਪਣੀ ਰਾਖੀ ਦੀ ਕਰੋ ਤਿਆਰੀ,
ਇਕੱਠੀ ਹੋ ਕੇ ਜਨਤਾ ਸਾਰੀ।
ਆਪਣੀ ਰਾਖੀ ਦੀ ਕਰੋ ਤਿਆਰੀ,
ਇਕੱਠੀ ਹੋ ਕੇ ਜਨਤਾ ਸਾਰੀ।
ਸਰਕਾਰਾਂ ਤੋਂ ਨਾ ਚਾਹ ਕਰੋ,
ਆਪਣੀ ਰਾਖੀ ਆਪ ਕਰੋ।
ਆਪਣੀ ਰਾਖੀ ਦੀ ਕਰੋ ਤਿਆਰੀ,
ਇਕੱਠੀ ਹੋ ਕੇ ਜਨਤਾ ਸਾਰੀ।
ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਰਤ ਕਰਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਡੇਰਾ ਬਾਬਾ ਨਾਨਕ।
ਏਕਾ ਜਿੰਦਾਬਾਦ, ਸਰਕਾਰਾਂ ਤੋਂ ਨਾ ਚਾਹ ਕਰੋ,
ਆਪਣੀ ਰਾਖੀ ਆਪ ਕਰੋ।
ਆਪਣੀ ਰਾਖੀ ਦੀ ਕਰੋ ਤਿਆਰੀ,
ਇਕੱਠੀ ਹੋ ਕੇ ਜਨਤਾ
ਏਕਤਾ ਉਗਰਾਹਾਂ ਜਿੰਦਾਬਾਦ, ਕਿਸਾਨਾਂ ਮਜ਼ਦੂਰਾਂ ਮੁਲਾਜ਼ਮਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।